ਸ਼ਿਰੋਮਣੀ ਅਕਾਲੀ ਦਲ ਹਾਈ ਕਮਾਨ ਦੇ ਨਿਰਦੇਸ਼ਾਂ ਤੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਇੱਕ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਅਨਿਲ ਜੋਸ਼ੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਤੇ ਸੰਬੋਧਨ ਕਰਦਿਆਂ ਅਨਿਲ ਜੋਸ਼ੀ ਤੇ ਤਲਬੀਰ ਸਿੰਘ ਗਿੱਲ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਸ਼ਿਰੋਮਣੀ ਅਕਾਲੀ ਦਲ ਲੋਕਾਂ ਦੇ ਸਹਿਯੋਗ ਸਦਕਾ ਸ਼ਾਨਦਾਰ ਜਿੱਤ ਹਾਸਲ ਕਰੇਗੀ। ਇਸ ਮੌਕੇ ਸ਼ਿਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਸ਼ਿਰੋਮਣੀ ਕਮੇਟੀ ਮੈਂਬਰ ਬਾਵਾ ਸਿੰਘ ਗੁਮਾਨਪੁਰਾ, ਮੈਨੇਜਰ ਹਰਪ੍ਰੀਤ ਸਿੰਘ, ਰਵੇਲ ਸਿੰਘ ਭੁੱਲਰ, ਸਰਪੰਚ ਅਜੈਬ ਸਿੰਘ, ਅਵਤਾਰ ਸਿੰਘ ਟਰੱਕਾਂ ਵਾਲੇ, ਅਮਰਬੀਰ ਸਿੰਘ ਟੋਟ, ਨਰਿੰਦਰ ਸਿੰਘ ਬਿੱਟੂ ਸਮੇਤ ਵੱਡੀ ਗਿਣਤੀ ਵਿੱਚ ਆਗੂ ਹਾਜ਼ਰ ਸਨ।
ਤੇ ਤਲਬੀਰ ਸਿੰਘ ਇੰਚਾਰਜ ਨੇ ਇਸ ਕਨਸਟੀਟੂਐਂਸੀ ਦੇ, ਤੇ ਜੋ ਅੱਜ ਕਰੰਟ ਜੋ ਉਤਸ਼ਾਹ ਇਹ ਨਜ਼ਰ ਆਇਆ, ਜਿਹੜਾ ਸਮਝ ਲਓ ਇਹ ਥਰਮਾਮੀਟਰ ਆ ਪੂਰੇ ਪੰਜਾਬ ਦਾ, ਤੇ ਇਸ ਤਰ੍ਹਾਂ ਹੀ ਆ ਹੁਣ ਹਰ ਜਗ੍ਹਾ ਦੇ ਉੱਤੇ। ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ, ਉਹਨਾਂ ਨੇ ਪਰਸੋਂ ਜਿਹੜੀ ਮੀਟਿੰਗ ਕੀਤੀ ਪ੍ਰਧਾਨ ਜੀ ਦੇ ਘਰ ਹੀ ਇਸ ਲੋਕ ਸਭਾ ਦੀ, ਤੇ ਉਹਨਾਂ ਨੇ ਸਾਨੂੰ ਜੋ ਹਦਾਇਤਾਂ ਕੀਤੀਆਂ ਉਹਦੇ ਅਕੋਰਡਿੰਗ ਅਸੀਂ ਚੱਲ ਤੁਰ ਪਏ ਹਾਂ ਇਸ ਪਾਰਲੀਮੈਂਟ, ਇਸ ਲੋਕ ਸਭਾ ਹਲਕੇ ਵਾਸਤੇ। ਤੇ ਪਹਿਲੀ ਮੀਟਿੰਗ ਜਿਹੜੀ ਇਹਨਾਂ ਨੇ ਕਰਾਈ ਆ, ਤੇ ਮੈਂ ਵਧਾਈ ਦੇਣਾ ਕਿ ਪਹਿਲੀ ਜਿਹੜੀ ਮੀਟਿੰਗ ਆ ਨਾ, ਜਿਸ ਤਰ੍ਹਾਂ ਦਾ ਇਹ ਸ਼ੁਰੂਆਤ ਹੋਈ ਆ, ਇਹ ਇਸੇ ਤਰ੍ਹਾਂ ਕਾਫਲਾ ਵਧੂਗਾ।
ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਜੋਸ਼ੀ ਸਾਹਿਬ ਨੇ ਦੱਸਤਾ ਕਿ ਸਾਡੀ ਪਰਸੋਂ ਬਾਦਲ ਸਾਹਿਬ ਨਾਲ ਮੀਟਿੰਗ ਹੋਈ ਸੀ ਔਰ ਉਹਦੇ ਵਿੱਚ ਇਹ ਵਿਚਾਰ ਚਰਚਾ ਹੋਈ ਸੀ ਕਿ ਆਪਾਂ ਜਿਹੜੀ ਇਲੈਕਸ਼ਨ ਉਹ ਸ਼ੁਰੂ ਕਰੀਏ। ਤੇ ਜਿੱਦਾਂ ਜੋਸ਼ੀ ਸਾਹਿਬ ਨੇ ਦੱਸਿਆ ਕਿ ਅੰਦਰ ਦੀ ਗੱਲ ਬਾਹਰ ਆ ਗਈ, ਇਹ ਸਾਡੇ ਉਮੀਦਵਾਰ ਨੇ ਔਰ ਸਾਨੂੰ ਉਸ ਦਿਨ ਦੀ ਖੁਸ਼ੀ ਸੀ। ਮੈਨੂੰ ਲੱਗਦਾ ਪਰਸੋਂ ਕੀਤੀ ਤੇ ਅੱਜ ਹੀ ਅਸੀਂ ਮੀਟਿੰਗ ਰੱਖ ਲਈ ਹੈ। ਅਸੀਂ ਬਸ ਇਹ ਬਾਦਲ ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣਨੀ ਚਾਹੁੰਦੇ ਹੋ, ਅਸੀਂ ਅੰਦਰ ਅੰਦਰ ਸੁਣ ਲਈ ਉਦਣ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਉਮੀਦਵਾਰ ਨੇ ਔਰ ਤਕੜੇ ਹੋ ਕੇ ਹਲਕੇ ਦਾ ਕੱਲਾ ਕੱਲਾ ਬੰਦਾ ਸ਼੍ਰੀ ਅਨਿਲ ਜੋਸ਼ੀ ਬਣ ਕੇ ਇੱਥੋਂ ਇਲੈਕਸ਼ਨ ਲੜੇਗਾ ਔਰ ਵੱਡਾ ਮਾਨ ਤਾਨ ਦੇ ਨਾਲ ਅਸੀਂ ਜੋਸ਼ੀ ਸਾਹਿਬ ਨੂੰ ਜਿਤਾਵਾਂਗੇ।